ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਲੈ ਕੇ ਜਿੱਥੇ ਕਿ ਵੱਡੇ ਪੱਧਰ ਦੇ ਉੱਤੇ ਸਿੱਖ ਕੌਮ ਦੇ ਵਿੱਚ ਇਸ ਦਿਨ ਨੂੰ, ਕਿਉਂਕਿ ਜਦੋਂ ਦਸੰਬਰ ਦਾ ਮਹੀਨਾ ਆਉਂਦਾ, ਪੋਹ ਦਾ ਮਹੀਨਾ ਆਉਂਦਾ, ਤਾਂ ਉਦੋਂ ਇਹ ਲਾਸਾਨੀ ਸ਼ਹਾਦਤ ਨੂੰ ਲੈ ਕੇ ਵੱਡੇ ਪੱਧਰ ਤੇ ਸਿੱਖ ਕੌਮ ਜਿਹੜਾ ਬੜੇ ਸ਼ਰਧਾ ਭਾਵ ਦੇ ਨਾਲ ਮਨਾਉਂਦੀ ਆ, ਤਾਂ ਉੱਥੇ ਹੀ ਕੇਂਦਰ ਸਰਕਾਰ ਵੱਲੋਂ ਇਹਨਾਂ ਦਿਨਾਂ ਨੂੰ ਵੀਰ ਬਾਲ ਦਿਵਸ ਮੌਕੇ ਜਿਹੜਾ ਮਨਾਇਆ ਜਾਂਦਾ ਹੈ। ਲੇਕਿਨ ਲੰਬੇ ਸਮੇਂ ਤੋਂ ਇਸ ਦਾ ਜਿਹੜਾ ਵੱਡਾ ਇੱਕ ਵਿਰੋਧ ਵੀ ਹੋ ਰਿਹਾ। ਦੱਸ ਦਈਏ ਕਿ ਵੀਰ ਬਾਲ ਦਿਵਸ ਨੂੰ ਲੈ ਕੇ ਜਿੱਥੇ ਕਿ ਐਸਜੀਪੀਸੀ ਵੱਲੋਂ ਵੀ ਵੱਡੀ ਆਵਾਜ਼ ਚੱਕੀ ਗਈ ਹੈ ਕਿ ਇਹਨਾਂ ਦਿਨਾਂ ਨੂੰ ਵੀਰ ਬਾਲ ਦਿਵਸ ਰੂਪ ਵਜੋਂ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਜਿਹੜਾ ਨਾਮ ਹੈ ਉਹ ਨਾਮ ਗਲਤ ਹੈ। ਲੇਕਿਨ ਉੱਥੇ ਹੀ ਇੱਕ ਵੱਡਾ ਬਿਆਨ ਜਦੋਂ ਬੀਜੇਪੀ ਦਾ ਸਾਹਮਣੇ ਆਉਂਦਾ, ਜਿਸ 'ਚ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇਹ ਜਿਹੜਾ ਨਾਮ ਹੈ ਇਹ ਜੋ ਅਕਾਲੀ ਦਲ ਦੇ ਜੋ ਸਰਪ੍ਰਸਤ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਹੀ ਸੁਜੈਸਟ ਕੀਤਾ ਜਾਂਦਾ। ਲੇਕਿਨ ਇਹ ਸਾਰੇ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਅਜਾਇਬ ਸਿੰਘ ਅਭਿਆਸੀ ਜੀ, ਜੋ ਕਿ ਧਰਮ ਪ੍ਰਚਾਰ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਤਾਂ ਅਭਿਆਸੀ, ਸਭ ਤੋਂ ਪਹਿਲਾਂ ਜੀ ਜੋ ਲਾਸਾਨੀ ਸ਼ਹਾਦਤ ਕਹਿ ਸਕਦੇ ਹਾਂ, ਦਿਨ ਚੱਲ ਰਹੇ ਨੇ, ਤਾਂ ਕਾਫੀ ਜ਼ਿਆਦਾ ਵਿਵਾਦ ਵੀ ਹੋ ਰਿਹਾ, ਕਿਉਂਕਿ ਵੀਰ ਬਾਲ ਦਿਵਸ ਨੂੰ ਲੈ ਕੇ ਵੱਡੇ ਵੱਡੇ ਬਿਆਨ ਸਾਹਮਣੇ ਆ ਰਹੇ ਨੇ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਸਿੱਖ ਪੰਥ ਦਾ 8 ਪੋਹ ਤੋਂ ਲੈ ਕਰਕੇ ਜਿਹੜਾ 13 ਪੋਹ ਤੱਕ ਇਹ ਜਿਹੜੇ ਦਿਨ ਨੇ, ਸਮੁੱਚਾ ਸਿੱਖ ਪੰਥ ਭਾਈਚਾਰਾ ਇਹਨਾਂ ਦਿਨਾਂ ਨੂੰ ਬੜੇ ਹੀ ਵੈਰਾਗ ਦੇ ਵਿੱਚ ਤੇ ਗੌਰਵਮਈ ਇਹ ਦਿਨ ਸਮਝਦਾ ਤੇ ਸਾਰਿਆਂ ਦੀਆਂ ਇਹਨਾਂ ਦਿਨਾਂ ਦੇ ਵਿੱਚ ਆਸਥਾ ਫਤਿਹਗੜ੍ਹ ਸਾਹਿਬ ਦੇ ਨਾਲ, ਚਮਕੌਰ ਦੀ ਗੜ੍ਹੀ ਦੇ ਨਾਲ ਜੁੜੀਆਂ ਹੁੰਦੀਆਂ ਨੇ। ਤੇ ਭਾਵੇਂ ਲੋਕ ਘਰਾਂ ਦੇ ਵਿੱਚ ਬੈਠ ਕਰਕੇ ਵੀ ਇਹ ਆਪਣੇ ਇਤਿਹਾਸ ਨੂੰ ਜਿੱਥੇ ਅਸੀਂ ਗੌਰਵਮਈ ਨੂੰ ਅਸੀਂ ਸਮਝਦੇ ਹਾਂ, ਤੇ ਮੈਂ ਸਮਝਦਾ ਜਿਹੜੀ ਤੁਸੀਂ ਇਹ ਗੱਲ ਕੀਤੀ ਆ, ਜਿੱਥੇ ਸਿੱਖ ਪੰਥ ਬੜੀ ਆਪਣੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਉਹਨਾਂ ਮਹਾਨ ਜਿਨ੍ਹਾਂ ਨੂੰ ਸਿੱਖ ਪੰਥ ਸਤਿਕਾਰ ਦੇ ਨਾਲ, ਭਾਵੇਂ ਉਹਨਾਂ ਸਾਹਿਬਜ਼ਾਦਿਆਂ ਦੀਆਂ ਉਮਰਾਂ ਭਾਵੇਂ 7 ਸਾਲ ਸੀ, ਭਾਵੇਂ 9 ਸਾਲ ਸੀ, ਭਾਵੇਂ 14 ਸਾਲ ਸੀ, ਪਰ ਉਹਨਾਂ ਨੂੰ ਸਿੱਖ ਪੰਥ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਮ ਦੇ ਨਾਲ ਉਹਨਾਂ ਨੂੰ ਸ਼ਰਧਾ ਦੇ ਨਾਲ ਪੁਕਾਰਦਾ। ਸੋ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਗੱਲ ਕਰਨੀ ਜਾਂ ਕੋਈ ਵੀਰ ਇਹਨਾਂ ਦਿਨਾਂ ਦੇ ਵਿੱਚ ਕੋਈ ਰਾਜਨੀਤੀ ਕਰੇ, ਤੇ ਮੈਂ ਸਮਝਦਾ ਇਹ ਬਹੁਤ ਇੱਕ ਨੀਵੀਂ ਪੱਧਰ ਦੀ ਗੱਲ ਆ, ਮੰਦਭਾਗੀ ਗੱਲ ਆ। ਇਹਨਾਂ ਦਿਨਾਂ ਦੇ ਵਿੱਚ ਜਿੱਥੇ ਸਿੱਖ ਪੰਥ ਆਪਣੇ ਦਿਨਾਂ ਨੂੰ ਮਨਾਉਂਦਾ, ਤੇ ਕੋਈ ਵੀ ਐਸੀ ਗੱਲ ਨਹੀਂ ਕਰਨੀ ਚਾਹੀਦੀ। ਜਿਹੜੀ ਗੱਲ ਰਹੀ ਬੀਜੇਪੀ ਨੇ ਜਿਹੜੀ ਵੀਰ ਬਾਲ ਦਿਵਸ ਨਾਮ ਦੇ ਉੱਤੇ ਉਹਨਾਂ ਨੇ ਇਹ ਦਿਨ ਮਨਾਉਣੇ ਸ਼ੁਰੂ ਕੀਤੇ ਆ, ਸਭ ਤੋਂ ਪਹਿਲਾਂ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਬੀਜੇਪੀ ਸਰਕਾਰ ਨੇ, ਸੈਂਟਰ ਸਰਕਾਰ ਨੇ ਜਿਹੜਾ ਇਹ ਦਿਨ ਮਨਾਉਣਾ ਸ਼ੁਰੂ ਕੀਤਾ, ਇਹ ਬਹੁਤ ਅੱਛੀ ਗੱਲ ਆ, ਕਿਉਂਕਿ ਇਹ ਸਿੱਖਾਂ ਦੀ ਇੱਕ ਮੰਗ ਸੀ ਵੀ ਸਾਡਾ ਪੂਰੇ ਹਿੰਦੁਸਤਾਨ ਦੇ ਵਿੱਚ ਸਿਲੇਬਸ ਦੇ ਵਿੱਚ ਉਹਨਾਂ ਮਹਾਨ ਸਾਹਿਬਜ਼ਾਦਿਆਂ ਦਾ ਜਿਹੜਾ ਵੱਡਾ ਇਤਿਹਾਸ ਆ ਉਹ ਆਵੇ, ਤਾਂ ਕਿ ਹਰ ਇੱਕ ਜਿਹੜੀ ਸਾਡੀ ਆਉਣ ਵਾਲੇ ਜਿਹੜੇ ਸਾਡੇ ਬੱਚੇ ਆ, ਨਸਲ ਆ, ਉਹ ਇਤਿਹਾਸ ਨੂੰ ਪੜ੍ਹ ਸਕਣ।
ਲੇਕਿਨ ਜਿਹੜੀ ਅੱਗੋਂ ਜਾ ਕਰਕੇ ਜਿਹੜੀ ਉਹਨਾਂ ਨਾਮ ਦੇ ਉੱਤੇ ਜਿਹੜੀ ਇੱਕ ਰਾਜਨੀਤੀ ਆਈ ਆ, ਇਹ ਮੈਂ ਇਸ ਚੀਜ਼ ਨੂੰ ਨਿੰਦਿਆ ਕਰਦਾ। ਇਹ ਸਾਡੀ ਸਾਰਿਆਂ ਦੀ ਵੱਡੀ ਚਿਰੋਕਣੀ ਮੰਗ ਸੀ ਜਿਹੜੀ ਉਹਨਾਂ ਨੇ ਇਹਦੀ ਪ੍ਰਵਾਨ ਕੀਤੀ ਆ। ਅੱਗੋਂ ਜਿਹੜੀ ਸਾਡੀ ਗੱਲ ਆਉਂਦੀ ਹੈ, ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਇੱਕ ਸਿਧਾਂਤਕ ਤੌਰ ਤੇ ਸਾਡੀ ਇੱਕ ਮੰਗ ਆ, ਕਿਉਂਕਿ ਸਿੱਖ ਪੰਥ ਉਹਨਾਂ ਨੂੰ ਬਾਲ ਰੂਪ ਦੇ ਵਿੱਚ ਨਹੀਂ ਸਮਝਦੀ, ਭਾਵੇਂ ਉਹਨਾਂ ਦੀ ਉਮਰ ਬਾਲ ਰੂਪ ਸੀ। ਉਹਨਾਂ ਨੂੰ ਇੱਕ ਬਾਬਿਆਂ ਦਾ ਰੁਤਬਾ ਦਿੱਤਾ, ਵੱਡਾ ਉਹਨਾਂ ਨੂੰ ਮਾਣ ਦਿੱਤਾ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਸੋ ਇਸ ਕਰਕੇ ਇਹ ਸਾਡੀ ਇੱਕ ਸਿਧਾਂਤਕ ਤੌਰ ਤੇ, ਇੱਕ ਧਾਰਮਿਕ ਤੌਰ ਤੇ ਇੱਕ ਮੰਗ ਆ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਜਿੱਥੇ ਤੁਸੀਂ ਐਡਾ ਵੱਡਾ ਕੰਮ ਕੀਤਾ, ਉਹਦੇ ਨਾਲ ਇਹ ਵੀ ਜਿਹੜੇ ਸ਼ਬਦ ਨੇ, ਇਹ ਵੀ ਸਾਡੇ ਜੋੜੇ ਜਾਣ, ਇਹ ਸਾਡੀ ਮੰਗ ਆ, ਅਸੀਂ ਉਹਦਾ ਵਿਰੋਧ ਨਹੀਂ ਕਰਦਾ। ਸੋ ਜਿਹੜੀ ਛੋਟੀ ਜਿਹੀ ਗੱਲ ਲੈ ਕਰਕੇ ਜਿਹੜਾ ਤੁਸੀਂ ਕੋਈ ਵਿਰੋਧ ਕਰ ਰਿਹਾ ਜਾਂ ਕੁਝ ਵੀ ਕਰ ਰਿਹਾ ਜਾਂ ਸਾਡੇ ਮਾਣਯੋਗ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਆ ਕਰਕੇ ਅਗਰ ਉਹ ਕਰਦਾ, ਤੇ ਮੈਂ ਸਮਝਦਾ ਭਈ ਉਹਨਾਂ ਦਾ ਕੋਈ ਰੁਤਬਾ ਜਾਂ ਉਹਨਾਂ ਦੀ ਕੋਈ ਵਡੱਪਣ ਨਹੀਂ ਹੈ। ਸੋ ਆਪਾਂ ਨੂੰ ਇਹ ਦਿਨ ਸ਼ਰਧਾ ਦੇ ਨਾਲ ਮਨਾਉਣੇ ਚਾਹੀਦੇ ਆ। ਸੋ ਸਾਰਿਆਂ ਨੇ ਮੰਗ ਕੀਤੀ ਸੀ। ਹੁਣ ਜਦੋਂ ਸਿਧਾਂਤਕ ਤੌਰ ਤੇ ਇੱਕ ਸਿੱਖ ਪੰਥ ਆਪਣੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹ ਮੰਗ ਰੱਖੀ ਗਈ ਆ, ਔਰ ਜਿੰਨੀਆਂ ਵੀ ਸਾਡੀਆਂ ਸਿੱਖ ਪੰਥ ਦੀਆਂ ਧਾਰਮਿਕ ਸੰਪਰਦਾਵਾਂ ਨੇ, ਉਹਨਾਂ ਦੇ ਮੁਖੀਆਂ ਨੇ ਵੀ ਇਹ ਗੱਲ ਜਾ ਕਰਕੇ ਉੱਥੇ ਦਿੱਲੀ ਜਾ ਕਰਕੇ ਵੀ ਇਹ ਮੰਗ ਕੀਤੀ ਆ। ਸੋ ਸਾਨੂੰ ਉਹ ਜਿਹੜੀ ਸਿਧਾਂਤਕ ਰੂਪ ਦੇ ਜਿਹੜੀ ਸ਼ਬਦਾਂ ਦੀ ਸਾਡੀ ਮੰਗ ਆ, ਉਹਨੂੰ ਸਾਰੇ ਲੋਕਾਂ ਨੂੰ ਉਹਦੀ ਹਮਾਇਤ ਕਰਨੀ ਚਾਹੀਦੀ ਆ ਤੇ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਉਹਦੀ ਸਾਨੂੰ ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਆ। ਸੋ ਇਸ ਕਰਕੇ ਮੈਂ ਸਮਝਦਾ ਵੀ ਇਹਨਾਂ ਸ਼ਬਦਾਂ ਦੀ ਜੰਗ ਦੇ ਵਿੱਚ ਭਾਵੇਂ ਕੋਈ ਵੀ ਪਾਰਟੀ ਆ, ਭਾਵੇਂ ਕੋਈ ਰਾਜਨੀਤੀ ਵੀਰ ਆ, ਸੋ ਮੈਂ ਸਮਝਦਾ ਵੀ ਉਹਨਾਂ ਵਾਸਤੇ ਚੰਗੀ ਗੱਲ ਨਹੀਂ। ਇਹ ਪੂਰੇ ਸੰਸਾਰ ਦੇ ਵਿੱਚ ਸਾਹਿਬਜ਼ਾਦਿਆਂ ਦਾ ਦਿਨ ਮਨਾਇਆ ਜਾ ਰਿਹਾ, ਸੋ ਆਪਾਂ ਉਹਨਾਂ ਦੀ ਭਾਵਨਾ ਦੇ ਵਿੱਚ ਸ਼ਬਦ ਬੋਲੀਏ। ਔਰ ਰਾਜਨੀਤੀ ਜਿਹੜੀ ਹੈਗੀ ਆ, ਹੋਰ ਬੜੇ ਅਨੇਕਾਂ ਮੁੱਦੇ ਆ ਜਿਨ੍ਹਾਂ ਦੇ ਉੱਤੇ ਸਾਨੂੰ ਰਾਜਨੀਤੀ ਕਰਨ ਵਾਸਤੇ ਸਾਨੂੰ ਟਾਈਮ ਮਿਲਿਆ, ਪਰ ਧਾਰਮਿਕ ਤੌਰ ਤੇ ਇਹ ਜਿਹੜੀਆਂ ਸਾਡਾ ਬਹੁਤ ਵੱਡਾ ਸਾਡਾ ਇਤਿਹਾਸ, ਗੌਰਵਮਈ ਇਤਿਹਾਸ, ਸੋ ਇਹਦੇ ਉੱਤੇ ਮੈਂ ਸਮਝਦਾ ਵੀ ਕਿਸੇ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਜੀ, ਉਹਨਾਂ ਦਾ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਹੀ ਜਿਹੜਾ ਇਹ ਨਾਮ ਉਹਨਾਂ ਵੱਲੋਂ ਸੁਜੈਸਟ ਕੀਤਾ ਗਿਆ ਸੀਗਾ, ਤਾਂ ਅਸੀਂ ਉਹਨਾਂ ਦੀ ਹੀ ਗੱਲ ਮੰਨੀ ਆ, ਤਾਂ ਤਾਂਹੀਓ ਇਹ ਨਾਮ ਰੱਖਿਆ ਸੀ।
ਮੈਂ ਨਹੀਂ ਸਮਝਦਾ ਵੀ ਇਹ ਸਿਧਾਂਤਕ ਤੌਰ ਤੇ ਜਿਹੜੇ ਨਾਮ ਦੀ ਗੱਲ ਹੈ ਵੀ ਉਹਨਾਂ ਨੇ ਕਿਸੇ ਦੀ ਸਲਾਹ ਲਈ ਆ, ਇਹ ਉਹਨਾਂ ਦੀ ਅੰਦਰੋਂ ਹੀ ਇੱਕ ਆਵਾਜ਼ ਉਹਨਾਂ ਦੀ ਇੱਕ ਸਥਿਤੀ ਹੀ ਜੋ ਜਿੰਨੇ ਕੁ ਮੈਨੂੰ ਜਾਣਕਾਰੀ ਆ। ਪਰ ਆਪਾਂ ਜਿਹੜੀ ਹੈਗੀ ਆ ਇਹ ਇਸ ਗੱਲ ਤੇ ਉੱਤੇ ਆ ਕਰਕੇ ਮੈਂ ਕਿੰਨੀ ਕੁ ਉਹਨਾਂ ਦੀ ਵਡੱਪਣ ਸਮਝਦਾ ਵੀ ਉਹਦੇ ਆਣ ਕੇ ਤੇ ਰਾਜਨੀਤੀ ਕਰ ਰਹੇ ਆ। ਜਿੱਥੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਹੋਰ ਸਾਰਿਆਂ ਨੇ ਮੰਗ ਕੀਤੀ ਸੀ, ਉਹ ਜਿਹੜੀ ਵੱਡੀ ਮੰਗ ਸਾਡੀ ਮੰਨੀ ਗਈ ਆ, ਉਹਦੀ ਤੇ ਕੋਈ ਸਿਫਤ ਨਹੀਂ ਕਰਦਾ, ਕੋਈ ਸ਼ਲਾਘਾ ਨਹੀਂ ਕਰਦਾ। ਤੇ ਜਿੱਥੇ ਸ਼ਬਦਾਂ ਦੀ ਅਸੀਂ ਦੁਬਾਰਾ ਮੰਗ ਕੀਤੀ ਆ ਤੇ ਉਹਦੇ ਉੱਤੇ ਰਾਜਨੀਤੀ ਕਰਨੀ, ਇਹ ਕਿਸੇ ਵੀ ਤਰ੍ਹਾਂ ਦੇ ਨਾਲ ਵਾਜਬ ਨਹੀਂ ਹੈ।
ਇੱਕ ਪੋਸਟਰ ਬੜਾ ਵਾਇਰਲ ਹੋ ਰਿਹਾ, ਦੇਖਿਆ ਜਾ ਰਿਹਾ ਕਿ ਵੀਰ ਬਾਲ ਦਿਵਸ ਦੇ ਉੱਤੇ ਜਿਹੜਾ ਕਟਿੰਗ ਵਾਲੇ ਬੱਚਿਆਂ ਦੀ ਜਿਹੜੀ ਆ ਤਸਵੀਰ ਲਗਾ ਦਿੱਤੀ ਗਈ ਹੈ, ਜਿਸ ਦਾ ਵਿਰੋਧ ਜੋ ਹੈ ਜਿੱਥੇ ਵੱਖ-ਵੱਖ ਪਾਰਟੀਆਂ ਵੀ ਕਰ ਰਹੀਆਂ ਨੇ, ਉੱਥੇ ਵੱਡੇ ਪੱਧਰ ਤੇ ਵਿਰੋਧ ਜਿਹੜਾ ਹਰਸਿਮਰਤ ਕੌਰ ਬਾਦਲ ਹੋਣਾਂ ਨੇ ਵੀ ਕੀਤਾ। ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ? ਹਾਲਾਂਕਿ ਬੀਜੇਪੀ ਨੇ ਕਿਹਾ ਕਿ ਸਾਡੇ ਵੱਲੋਂ ਇਹੋ ਜਿਹਾ ਕੋਈ ਪੋਸਟਰ ਨਹੀਂ ਛਪਾਇਆ ਗਿਆ, ਇਹ ਵਿਰੋਧੀਆਂ ਦੀ ਚਾਲ ਹੈ।
ਦੇਖੋ, ਇਹ ਸਾਰੇ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਪਿਛਲੇ ਸਮੇਂ ਤੋਂ ਇੱਕ ਫੈਸਲਾ ਕੀਤਾ ਸੀ ਵੀ ਐਨੀਮੇਸ਼ਨ ਜਿੰਨੀਆਂ ਵੀ ਫਿਲਮਾਂ ਨੇ, ਕਿਉਂਕਿ ਸਿੱਖ ਪੰਥ ਸਾਡੇ ਦਸਾਂ ਗੁਰੂਆਂ ਦੀ ਅਤੇ ਸਾਡੇ ਸਾਹਿਬਜ਼ਾਦਿਆਂ ਦੀ, ਪੰਜਾਂ ਪਿਆਰਿਆਂ ਦੀ, ਹੋਰ ਮਹਾਨ ਸਿੱਖਾਂ ਦੀ ਕੋਈ ਉਹਨਾਂ ਦੀ ਸਵਾਂਗ ਰਚੇ, ਇਹ ਕਦੇ ਵੀ ਸਿੱਖ ਪੰਥ ਕਦੀ ਆਗਿਆ ਨਹੀਂ ਦਿੰਦਾ। ਸੋ ਇਸ ਕਰਕੇ ਜਿੰਨੀਆਂ ਵੀ ਐਨੀਮੇਸ਼ਨ ਜਿਹੜੀਆਂ ਫਿਲਮਾਂ ਬਣੀਆਂ ਸੀ, ਹੋਰ ਬਣੀਆਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਫੈਸਲੇ ਦੇ ਵਿੱਚ ਮੁਕੰਮਲ ਰੂਪ ਦੇ ਵਿੱਚ ਉਹਨਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ। ਔਰ ਜਿਹੜੀਆਂ ਸਾਡੀਆਂ ਵੀ ਜਿਹੜੀਆਂ ਫਿਲਮਾਂ ਸਨ, ਭਾਵੇਂ ਚਾਰ ਸਾਹਿਬਜ਼ਾਦੇ ਬੜੀ ਪਾਪੂਲਰ ਉਹ ਹੋਈ ਸੀ, ਲੋਕਾਂ ਨੇ ਦੇਖੀ, ਪਰ ਉਸ ਤੋਂ ਬਾਅਦ ਅਸੀਂ ਇਹਨਾਂ ਚੀਜ਼ਾਂ ਨੂੰ ਰੱਖਦੇ ਹੋਏ, ਕਿਉਂਕਿ ਕੋਈ ਵੀ ਬੰਦਾ ਸਾਹਿਬਜ਼ਾਦਿਆਂ ਦੇ ਬਰਾਬਰ, ਸਤਿਗੁਰਾਂ ਦੇ ਬਰਾਬਰ ਨਾ ਦੁਨੀਆ ਦੇ ਵਿੱਚ ਕੋਈ ਹੋਇਆ, ਨਾ ਰਹਿੰਦੀ ਦੁਨੀਆ ਤੱਕ ਹੋਵੇਗਾ, ਤੇ ਸਿੱਖ ਪੰਥ ਕਦੀ ਵੀ ਇਜਾਜ਼ਤ ਨਹੀਂ ਦਿੰਦਾ ਭਈ ਉਹਨਾਂ ਦੇ ਆਪ ਨੇ ਕੋਈ ਬੰਦਾ ਨਸ਼ੇ ਖਾਣ ਵਾਲਾ, ਕੋਈ ਬੀੜੀ ਪੀਣ ਵਾਲਾ ਜਾਂ ਉਹਨਾਂ ਦੀ ਕੋਈ ਸਵਾਂਗ ਰਚੇ। ਸੋ ਇਸ ਕਰਕੇ ਦੂਜੇ ਧਰਮਾਂ ਦੇ ਵਿੱਚ ਭਾਵੇਂ ਇਹ ਅਲਾਊ ਆ, ਪਰ ਸਿੱਖ ਪੰਥ ਕਦੀ ਵੀ ਇਹਨੂੰ ਕਿਸੇ ਨੂੰ ਵੀ ਆਗਿਆ ਨਹੀਂ ਦਿੰਦਾ। ਇਸ ਕਰਕੇ ਜੇ ਕਿਸੇ ਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਵੀ ਆ, ਤੇ ਸਿੱਖ ਪੰਥ ਜਿੱਥੇ ਸਾਡੇ ਮਾਣਯੋਗ ਲੀਡਰਾਂ ਨੇ ਇਹਦੀ ਨਿੰਦਿਆ ਕੀਤੀ, ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਨਿੰਦਿਆ ਵੀ ਕਰਦੇ ਆ ਤੇ ਅਸੀਂ ਇਹੋ ਜਿਹੀ ਫਿਲਮਾਂ ਦੇ, ਇਹੋ ਜਿਹੇ ਪੋਸਟਰਾਂ ਤੇ ਕਦੀ ਅਸੀਂ ਕਿਸੇ ਨੂੰ ਆਗਿਆ ਵੀ ਨਹੀਂ ਦਿੰਦੇ।
ਤੁਸੀਂ ਕੀ ਸਮਝਦੇ ਹੋ, ਲਾਸਟ ਸਵਾਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਲਾਸਾਨੀ ਸ਼ਹਾਦਤ ਹੋਈ ਹੈ, ਤਾਂ ਇੱਥੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਸਿਆਸਤ ਹੁਣ ਨਹੀਂ ਹੋਣੀ ਚਾਹੀਦੀ, ਕਿਉਂਕਿ ਪੂਰਾ ਸਾਲ ਕੋਈ ਵੀ ਗੱਲ ਨਹੀਂ ਹੁੰਦੀ, ਤਾਂ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜਾ ਇਹ ਗੱਲ ਛਿੜ ਜਾਂਦੀ ਆ, ਜਿਹੜੀ ਸਿਆਸਤ ਆ ਉਹ ਭਖ ਜਾਂਦੀ ਆ?
ਮੈਂ ਸਮਝਦਾ ਵੀ ਇਹਨਾਂ ਦਿਨਾਂ ਦੇ ਵਿੱਚ ਆ ਕਰਕੇ ਅਗਰ ਕੋਈ ਇਹ ਸਿਆਸਤ ਕਰਦਾ ਜਾਂ ਕੋਈ ਸ਼ਰਾਰਤ ਕਰਦਾ, ਤੇ ਮੈਂ ਸਮਝਦਾ ਵੀ ਉਹ ਕਿਤੇ ਵੀ ਉਹ ਚੰਗੀ ਗੱਲ ਨਹੀਂ ਹੈ। ਤੇ ਜਿਹੜਾ ਲੋਕ ਕਰਦੇ ਆ ਜਾਂ ਕੋਈ ਸਵਾਲ ਵੀ ਉਠਾਉਂਦਾ ਜਾਂ ਜਿੰਨੇ ਵੀਰ ਨੇ ਇਹ ਗੱਲ ਸੁਖਬੀਰ ਜੀ ਉਠਾਈ ਹੈ, ਮੈਂ ਸਮਝਦਾ ਵੀ ਇਹ ਸ਼ਰਾਰਤ ਤੋਂ ਬਗੈਰ ਹੋਰ ਕੁਝ ਨਹੀਂ। ਸੋ ਉਹਨਾਂ ਲੋਕਾਂ ਨੂੰ ਚਾਹੀਦਾ ਵੀ ਆਪਾਂ ਇਹ ਮਹਾਨ ਦਿਨਾਂ ਨੂੰ, ਜੇ ਬੀਜੇਪੀ ਵੀ ਉਹ ਮਨਾ ਰਹੀ ਆ, ਤੇ ਆਪਾਂ ਨੂੰ ਆਪਣਾ ਸਰਧਾ ਦੇ ਫੁੱਲ ਜਿਹੜੀ ਆ ਉਹਨਾਂ ਨੂੰ, ਮਹਾਨ ਸ਼ਹੀਦਾਂ ਨੂੰ ਅਰਪਣ ਕਰਨੇ ਚਾਹੀਦੇ ਆ, ਉਹਨਾਂ ਦੀ ਮਹਾਨ ਕੁਰਬਾਨੀ ਨੂੰ ਯਾਦ ਕਰਨਾ ਚਾਹੀਦਾ। ਸੋ ਇਹਨਾਂ ਦਿਨਾਂ ਦੇ ਵਿੱਚ ਤੇ ਮੈਂ ਸਮਝਦਾ ਵੀ ਏਡਾ ਵੈਰਾਗਮਈ ਇਤਿਹਾਸ ਆ ਵੀ ਸਾਨੂੰ ਸ਼ਰਾਰਤ ਸੁੱਝਣੀ ਨਹੀਂ ਚਾਹੀਦੀ। ਸੋ ਸਾਰਿਆਂ ਨੂੰ ਉੱਥੇ ਨਮਸਕਾਰ ਕਰਨੀ ਚਾਹੀਦੀ ਆ, ਨਤਮਸਤਕ ਹੋਣਾ ਚਾਹੀਦਾ ਸਾਰੀਆਂ ਪਾਰਟੀਆਂ ਨੂੰ। ਇਹਨਾਂ ਜਿਹੜੇ ਸੰਜੀਦਗੀ ਸਾਡੇ ਜਿਹੜੇ ਮੁੱਦੇ ਆ, ਕਿਸੇ ਨੂੰ ਵੀ, ਸਾਡੇ ਵੀਰ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਕਿਸੇ ਨੂੰ ਵੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਅੱਗੋਂ ਵਾਸਤੇ ਵੀ ਸਭ ਲੋਕ ਮਿਲ ਜੁਲ ਕੇ ਇਹਨਾਂ ਮਹਾਨ ਯੋਧਿਆਂ ਦੀ, ਮਹਾਨ ਸਾਹਿਬਜ਼ਾਦਿਆਂ ਦੀ ਜਿਹੜੀ ਵੱਡੀ ਵਡਿਆਈ ਆ, ਪੂਰੇ ਸੰਸਾਰ ਦੇ ਵਿੱਚ ਇਹਨੂੰ ਪ੍ਰਗਟ ਕਰਨ ਦੇ ਵਾਸਤੇ ਸਾਨੂੰ ਹਰ ਇੱਕ ਗੁਰਸਿੱਖ ਮਾਈ ਭਾਈ ਨੂੰ ਯਤਨ ਕਰਨਾ ਚਾਹੀਦਾ।
ਧੰਨਵਾਦ ਜੀ। ਤਾਂ ਜਿਵੇਂ ਤੁਸੀਂ ਦੇਖਿਆ ਹੈ ਸਨ ਅਜਾਇਬ ਸਿੰਘ ਅਭਿਆਸੀ ਜੀ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ ਤੇ ਨਾਲ ਦੀ ਨਾਲ ਇੱਕ ਗੱਲ ਇਹ ਵੀ ਅਹਿਮ ਆਖੀ ਗਈ ਹੈ ਕਿ ਇਹਨਾਂ ਦਿਨਾਂ ਦੇ ਉੱਤੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜੋ ਸਿਆਸਤ ਹੈ ਉਹ ਨਹੀਂ ਕਰਨੀ ਚਾਹੀਦੀ। ਤੇ ਨਾਲ ਦੀ ਨਾਲ ਉਹਨਾਂ ਵੱਲੋਂ ਇਹ ਵੀ ਆਖਿਆ ਗਿਆ ਕਿ ਜਿੰਨੇ ਵੀ ਵੱਖ-ਵੱਖ ਵਿਰੋਧੀ ਧਿਰ ਨੇ ਜਾਂ ਪਾਰਟੀਆਂ ਨੇ ਜਾਂ ਲੋਕ ਨੇ, ਇਹਨਾਂ ਦਿਨਾਂ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ, ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਯਾਦ ਕਰਨ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਿਆਸਤ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨੂ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।